ਹਾਂਜੀ ਗਾਇਸ, ਤੁਹਾਡਾ ਸਵਾਗਤ ਜੀ LOVEPREET SIDHU VLOGGER channel ਦੇ ਵਿੱਚ। ਹਾਂਜੀ ਗਾਇਸ, ਦੋ ਦਿਨਾਂ ਬਾਅਦ ਵਲੋਗ ਸ਼ੁਰੂ ਕੀਤਾ ਅੱਜ। ਕੱਲ੍ਹ ਮੇਰਾ ਬਰਥਡੇ ਸੀ ਤੇ ਅੱਜ ਰਾਤੀ ਮੀਂਹ ਪੈ ਗਿਆ ਬਹੁਤ ਜ਼ਿਆਦਾ ਤੇ ਸਾਰੀਆਂ ਮਿਰਚਾਂ ਦਾ ਹਾਲ ਦੇਖੋ ਜੀ, ਸਾਰੇ ਲਿਫਾਫੇ ਕੱਢ ਗਿਆ। ਹੁਣ ਮਿੱਟੀ ਲਾਉਣ ਲੱਗੇ ਹਾਂ ਆਪਾਂ ਲਿਫਾਫਿਆਂ ਦੇ ਉੱਤੇ। ਬਹੁਤ ਬੁਰਾ ਹਾਲ ਕੀਤਾ ਹੋਇਆ ਮੀਂਹ ਨੇ। ਆਪਣੇ ਇਕੱਲਿਆਂ ਦੇ ਨਹੀਂ ਮੀਂਹ ਪਿਆ, ਸਾਰੇ ਮੀਂਹ ਪਿਆ, ਸਾਰੇ ਹੀ ਲੱਗੇ ਉੱਧਰ। ਹਵਾ ਜੀ ਆਉਂਦੀ ਪਈ ਹੈ, ਆਵਾਜ਼ ਨਹੀਂ ਆਉਂਦੀ, ਮਾਫੀ ਚਾਹੁੰਦਾ। ਬਾਕੀ ਆਪਾਂ ਕਾਗਜ਼ ਪਾਈਏ, ਐਵੇਂ ਚੜ੍ਹ ਜਾਂਦਾ, ਮਿੱਟੀ ਲਾਉਣੀ ਪਊਗੀ ਦੋਨਾਂ ਪਾਸੇ ਕਾਗਜ਼ ਦੇ। ਉਧਰ ਭਰਾ ਲੱਗਾ ਹੋਇਆ ਜੀ, ਦੇਖਦੇ ਭਰਾ ਲੱਗਾ। ਬਹੁਤ ਅੱਜ ਕੰਮ ਪਿਆ, ਅੱਜ ਤਾਂ ਮੈਂ ਸ਼ਾਮ ਹੋ ਜੂਗੀ। ਬਹੁਤ ਜ਼ਿਆਦਾ ਕਾਗਜ਼ ਪਿਆ ਸੰਭਾਲਣ ਵਾਲਾ, ਬਹੁਤ ਜ਼ਿਆਦਾ। ਬਾਕੀ ਕਹੀ ਲਿਆਉਂਦੇ ਹਾਂ ਆਪਾਂ ਵੀ ਤੇ ਲਾਈਏ ਮਿੱਟੀ ਦੋਨੇ ਪਾਸੇ, ਫੇਰ ਹੀ ਕੰਮ ਨਿਬੜੂਗਾ, ਐਂ ਤਾਂ ਕੰਮ ਨਿਬੜਦਾ ਨਹੀਂ। ਮੈਂ ਕਹੀ ਲਿਆਉਣਾ ਘਰੇ ਜਾ ਕੇ, ਦੇਖਦੇ ਹਾਂ ਕਹੀ ਲੱਭਦੀ ਆ। ਲਸਣ ਦੇਖ ਪੂਰਾ ਐਂ ਪੂਰਾ ਪ੍ਰੋਪਰ ਵਧੀਆ ਹੋਇਆ ਪਿਆ ਲਸਣ। ਕਹੀ ਲਿਆਉਂਦੇ ਹਾਂ। ਮਿਰਚਾਂ ਦਾ ਬਹੁਤ ਬੁਰਾ ਹਾਲ ਕੀਤਾ ਹੋਇਆ ਮੀਂਹ ਨੇ। ਮਿਰਚਾਂ ਦੀ ਗਰੋਥ ਦੇਖ ਸਕਦੇ। ਰਾਤੀ ਮੀਂਹ ਜੀ ਬਾਹਰ ਰਹਿ ਗਈਆਂ ਸਾਰੀਆਂ, ਢੱਕੀਆਂ ਨਹੀਂ ਗਈਆਂ, ਪਰ ਕੱਲ੍ਹ ਤਾਂ ਸਾਰੀ ਪਾਸੇ ਮਿੱਟੀ ਲਾਈ ਸੀ ਅਸੀਂ, ਫਿਰ ਵੀ ਮੀਂਹ ਨੇ ਸਾਰੀਆਂ ਐਵੇਂ ਪਾਣੀ ਕੱਢਣਾ ਪੈਂਦਾ। ਪਰ ਜੇ ਪਾਣੀ ਇਹਨੇ ਵਿੱਚ ਪੈ ਜੇ ਮਿਰਚਾਂ ਸੁੱਕ ਜਾਂਦੀਆਂ ਨੇ, ਤਾਂ ਬਾਹਰ ਸੁੱਟਣਾ ਪੈਂਦਾ ਮੀਂਹ ਦਾ ਪਾਣੀ, ਖਾਰਾ ਜਾਂਦਾ ਤਾਂ ਕਰਕੇ। ਉੱਧਰੋਂ ਭਰਾ ਨੇ ਇੱਧਰ ਪੰਜ ਵੱਟਾਂ ਦਾ ਕਰ ਕੁਰੀ ਦਿੱਤੀ ਤੇ ਟਮਾਟਰ ਆ ਵੀ ਮੀਂਹ 'ਚ ਭਿੱਜ ਗਏ ਸੀ ਰਾਤੀ। ਆਹ ਪਤਾ ਨਹੀਂ ਕਿਵੇਂ ਭਿੱਜ ਗਏ ਬਾਹਰ, ਇਹਨੂੰ ਤਾਂ ਰਿੰਗ ਦੇ ਉੱਤੇ। ਬਾਕੀ ਤੂਤ ਦੇਖ ਸਕਦੇ ਹੋ, ਪੁੰਗਰ ਲੱਗ ਗਿਆ। ਆਪਣਾ ਹਥਿਆਰ ਚੱਕ ਕੇ ਤੇ ਜਾਂਦੇ ਹਾਂ ਮਿਰਚਾਂ ਦੇ ਵਿੱਚ। ਬਹੁਤ ਬੁਰਾ ਹਾਲ ਕੀਤਾ ਮੀਂਹ ਨੇ ਜੀ। ਭਰਾ ਨਾਲ ਲਵਾਈਏ ਮਿੱਟੀ ਤੇ ਸ਼ਾਮ ਹੀ ਹੋ ਸਕਦੀ ਆ। ਲਾਉਂਦੇ ਹਾਂ ਮਿੱਟੀ ਇੱਥੇ, ਉੱਧਰ ਭਰਾ ਇੱਧਰ ਮੈਂ ਵੱਲ ਲਾਉਂਦੇ ਹਾਂ ਮਿੱਟੀ। ਪਰ ਮੀਂਹ ਦਾ ਅੱਜ ਦਾ ਦੱਸਿਆ ਸੀ, ਫਿਰ ਵੀ ਮਿੱਟੀ ਲਾ ਕੇ ਰੱਖ ਦਿੰਦੇ ਹਾਂ, ਪਤਾ ਨਹੀਂ ਮੀਂਹ ਦਾ ਕਦੋਂ ਵੀ ਆ ਸਕਦਾ। ਕੱਲ੍ਹ ਦਾ ਦੱਸਿਆ ਸੀ ਮੀਂਹ। ਬਾਕੀ ਗਰੋਥ ਦੇਖ ਸਕਦੇ ਤੁਸੀਂ ਮਿਰਚਾਂ ਦੀ, ਮਿਰਚ ਲੱਗੀ ਹੋਈ, ਸ਼ਿਮਲਾ ਮਿਰਚ ਲੱਗ ਵੀ ਗਈ, ਦੇਖ ਸਕਦੇ ਨਿੱਕੀ ਨਿੱਕੀ। ਸ਼ਿਮਲਾ ਮਿਰਚ ਦੀ ਖੇਤੀ ਐ ਹੁੰਦੀ ਆ, ਜਿਵੇਂ ਪਾਣੀ 'ਚ ਤੁਰਨਾ ਪੈਂਦਾ ਲਿਫਾਫਾ ਉੱਤੇ ਢੱਕਣ ਵਾਸਤੇ। ਭਰਾ ਦੇਖ ਸਕਦੇ ਹੋ ਇੱਧਰ ਸ਼ਿਮਲਾ ਮਿਰਚਾਂ। ਹੈਲੋ ਕਰਦਾ ਭਰਾ ਸਾਰਿਆਂ ਨੂੰ। ਤੇ ਬਾਕੀ ਦੇਖ ਪਾਣੀ 'ਚ ਤੁਰਨਾ ਪੈਂਦਾ। ਪਰਲੀ ਪੱਟੀ ਕਰਤੀ ਤੇ ਉਰਲੀ ਪੱਟੀ 'ਚ ਆ ਗਈ ਭਰਾ, ਤੇ ਮੈਂ ਦੋਵਾਂ ਨੇ ਮਿੰਟਾਂ 'ਚ ਕਾਗਜ਼ ਉੱਧਰ ਪੂਰਾ ਕਰਤਾ। ਬਾਕੀ ਹੁਣ ਮੀਂਹ ਨਾ ਪਵੇ, ਐਵੇਂ ਪਾਣੀ ਕੱਢਣਾ, ਐਵੇਂ ਤਾਂ ਪੈਰ ਐਂ ਠਰਦੇ ਆ, ਐਂ ਪੈਰ ਠਰਦੇ ਨੇ। ਭਰਾ ਨੇ ਤਾਂ ਫਿਰ ਵੀ ਬੂਟ ਪਾਏ ਨੇ, ਮੈਂ ਤਾਂ ਕੁਛ ਵੀ ਨਹੀਂ ਪਾਇਆ। ਬਸ ਦਸ ਮਿੰਟ ਇੱਧਰੋਂ ਕਰਤੀਆਂ, ਬਾਕੀ ਸਾਰੀਆਂ ਕਰਕੇ ਫਿਰ ਵਿਹਲੇ ਜੱਟ, ਫਿਰ ਬਵਾਂ ਘਰੇ। ਹਾਂਜੀ ਗਾਇਸ, ਬਾਕੀ ਅੱਜ ਦੀ ਵੀਡੀਓ ਚ ਇੰਨਾ ਸੀ ਤੇ ਵਧੀਆ ਲੱਗਦੀ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਬਾਕੀ ਸਾਰਾ ਹੀ ਪਾਤਾ ਸੀ ਲਿਫਾਫਾ ਆਪਾਂ। ਐਵੇਂ ਹੁੰਦੀ ਖੇਤੀ ਸ਼ਿਮਲਾ ਮਿਰਚ ਦੀ। ਕਈ ਭਰਾ ਪੁੱਛਦੇ ਸੀ ਵਿੱਚ ਕਮੈਂਟ ਕਰਕੇ ਕਿਵੇਂ ਖੇਤੀ ਹੁੰਦੀ ਆ, ਐਂ ਖੇਤੀ ਹੁੰਦੀ ਆ। ਸਾਰਾ ਸਿਆਲ ਹੀ ਤੇ ਸਾਰੀ ਅੱਧੀ ਗਰਮੀ ਵੀ ਤੰਗ ਕਰਦੀ ਮਿਰਚਾਂ ਸ਼ਿਮਲਾ। ਸਿਆਲੇ 'ਚ ਪਿਛਲੇ ਸਾਲ ਬਹੁਤ ਮੀਂਹ ਪਏ ਸੀ, ਐਤਕੀ ਤਾਂ ਫਿਰ ਵੀ ਇੱਕ ਹੀ ਪਿਆ ਜੇ। ਬਾਕੀ ਚੰਗਾ, ਅੱਜ ਦੀ ਵੀਡੀਓ 'ਚ ਇੰਨਾ ਸੀ, ਵਧੀਆ ਲੱਗਦੀ ਲਾਈਕ ਸਬਸਕ੍ਰਾਈਬ, ਧੰਨਵਾਦ।